ਕਾਲ ਕੋਰਾ ਕੀ ਬੋਲੇ ਮਰ ਗਿਆ ਇਸ ਕਾਲ ਕੋਰ ਜਿਹੜਾ ਡੈਥ ਹੋਈ ਜਾ ਉਹ ਕੀ ਲੱਗਦੇ ਸੀ ਤੁਹਾਡੇ ਕੀ ਕਾਰਨ ਹੈ ਮੇਰੇ ਘਰ ਵਾਲੇ ਸੀ ਜੀ ਕਿਉਂ ਮਰਿਆ ਪੂਰੀ ਜਾਣਕਾਰੀ ਦਿਓ ਅਟੈਕ ਆਇਆ ਜੀ ਇਹਨ ਪੈਸਿਆਂ ਦੇ ਕਾਰਨ ਅਟੈਕ ਆਇਆ ਕੀ ਹੋਇਆ ਸੀ ਕਿ ਪੈਸੇ ਕਿੱਥੇ ਗਏ ਕੀ ਇਹ ਤਾਂ ਗਰਮੀਤ ਸਿੰਘ ਕੋਲੇ ਕੋਈ ਕੰਪਨੀ ਕੰਪਨੀ ਖੁੱਲੀ ਹੋਈ ਸੀ ਇਹਨੇ ਲੈ ਲੈ ਕੇ ਉੱਥੇ ਅਸੀਂ ਪੈਸਾ ਟੱਕਾ ਦਿੰਦੇ ਰਹਿਆ ਜੀ ਇਹ ਲੈ ਕੇ ਜਾਂਦਾ ਰਿਹਾ ਘਰੋਂ ਆ ਕੇ ਲੈ ਕੇ ਜਾਂਦਾ ਰਿਹਾ ਗਰਮੀਤ ਸਾਡੇ ਮੇਰੇ ਘਰ ਵਾਲੇ ਕੋਲ ਮੇਰੇ ਘਰ ਵਾਲੇ ਨੂੰ ਕਈ ਵਾਰੀ ਬੈਂਕ ਵਿੱਚ ਵੀ ਲੈ ਕੇ ਜਾਂਦਾ ਰਿਹਾ ਜੀ ਬੈਂਕ ਵਿੱਚੋਂ ਵੀ ਕਢਾ ਕੇ ਦਿੰਦਾ ਰਿਹਾ ਮੇਰੇ ਘਰ ਵਾਲਾ ਅਸੀਂ ਬਹੁਤ ਇਹ ਬਹੁਤ ਪਰੇਸ਼ਾਨ ਹਾਂ ਮੈਂ ਢੇੜੇ ਤੇ ਢੇੜਾ ਰੱਖਿਆ 6 ਸਾਲ ਹੋ ਗਏ ਮੈਨੂੰ ਢੇੜੇ ਦਿਨ ਦੀ ਵੀ ਭਾਈ ਸਾਨੂੰ ਪੈਸੇ ਤੇ ਜਦੋਂ ਹੁਣ ਸਾਨੂੰ ਜਿਆਦਾ ਪਰੇਸ਼ਾਨੀ ਆ ਗਈ ਤਾਂ ਅਸੀਂ ਮੈਂ ਵੀਰ ਜੀ ਮੇਰੇ ਘਰ ਵਾਲੇ ਦੇ ਬਸ ਪੈਸੇ ਨੂੰ ਕਰ ਭਾਈ ਸਾਨੂੰ ਪੈਸੇ ਦੀ ਲੋੜ ਆ ਵੀ ਅਸੀਂ ਤਾਂ ਹਸਪੀਟਲ ਕਰਕੇ ਐਡਮਿਟ ਕਰਕੇ ਹੈਗਾ ਪਰ ਵੀਰ ਜੀ ਇਹਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਕਿੰਨੇ ਕ ਪੈਸੇ ਜਿਹੜਾ ਇਨਵੈਸਟ ਕਰੇ ਇਹ ਅਸੀਂ ਇਹਨੇ ਸਾਨੂੰ ਇੱਕ ਤਾਂ 10000 ਇੱਕ 20000 ਕਿਹੜਾ ਹਾਂ ਲਾਏ ਕਿੰਨੇ ਤੁਸੀਂ ਅਸੀਂ 36 ਲੱਖ ਲੈ ਬੈਠੇ ਜੀ 90 36 ਲੱਖ ਹੁਣ ਤੁਸੀਂ ਇਹ ਕਿ ਜਿਹਦੇ ਘਰੇ ਬੈਠੇ ਹੋ ਤੁਸੀਂ ਅਸੀਂ ਗੁਰਮੀਤ ਸਿੰਘ ਦੇ ਘਰੇ ਬੈਠੇ ਹਾਂ ਜਿਹੜਾ ਸੱਤ ਪੈਸੇ ਲੈ ਕੇ ਗਿਆ ਇਹ ਡੈਡ ਬੋੜੀ ਇੱਥੇ ਬੈਠੀ ਹਾਂਜੀ ਉਦੀ ਪਾਈ ਰਹੂਗੀ ਹੁਣ ਕੀ ਮੰਗ ਕੀ ਕਰਦੇ ਸਾਡੀ ਮੰਗ ਇਹ ਹੀ ਆ ਜੀ ਸਾਡੀ ਰਕਮ ਸਾਨੂੰ ਦੇਵੇ ਜੋ ਬਣਦੀ ਆ ਜੋ ਮੇਰੇ ਘਰ ਵਾਲੇ ਤੇ ਸਾਨੂੰ ਇਨੇ ਲੋਕਾਂ ਤੋਂ ਲੈ ਲੈ ਪੈਸੇ ਖਰਚੇ ਨੇ ਸਾਨੂੰ ਅਸੀਂ ਉਹ ਵੀ ਖਰਚੇ ਪਾਵਾਂਗੇ ਇਸ ਕੰਮ ਦਾ ਅਸੀਂ ਦੁਖੀ ਬਹੁਤ ਨਹੀਂ ਸਾਨੂੰ ਬਹੁਤ ਦੁਖੀ ਕਰਖਿਆ ਸਮਝ ਠੀਕ ਆ ਕਿੰਨੇ ਕੁ ਪਿੰਡ ਦੇ ਪੈਸੇ ਲੋਕ ਪਿੰਡ ਦੇ ਤਾਂ ਬਹੁਤ ਨੇ ਜੀ ਪਿੰਡ ਦੇ ਲੋਕਾਂ ਦੇ ਬਹੁਤ ਪਿੰਡ ਦੇ ਲੋਕਾਂ ਦਾ ਮਕੋਰ ਸਾਹਿਬ ਨੇ ਇੱਕ ਛੱਡਿਆ ਕਿਹੜਾ ਪਿੰਡ ਕੋਈ ਪਿੰਡ ਨਹੀਂ ਛੋਟਾ ਕੀ ਨਾਮ ਮੇਰਾ ਨਾਮ ਹਰਪ੍ਰੀਤ ਸਿੰਘ ਔਰ ਫੈਪੀ ਹੈ ਮਹਾਰਾਜ ਸਿੰਘ ਦਾ ਵੱਡਾ ਬੇਟਾ ਮੇਰੇ ਡੈਡੀ ਜੀ ਦੀ ਕੱਲ 4 ਵਜੇ ਦੇ ਕਰੀਬ ਡੈਥ ਹੋ ਗਈ ਸੀ ਮੇਰੇ ਡੈਡੀ ਦਾ ਡੈਥ ਹੋਣ ਦਾ ਮੇਨ ਕਾਰਨ ਸਟ्रेस ਸੀ ਅਸੀਂ ਡਾਕਟਰਾਂ ਤੋਂ ਮਤਲਬ ਕਿ ਪੁੱਛਿਆ ਸੀ ਸਾਰਾ ਕੁਝ ਤੇ ਮੇਰੇ ਮੈਂ ਬਠਿੰਡੇ ਪੜਦਾ ਤੇ ਮੈਂ ਜਦੋਂ ਛੁੱਟੀ ਤੇ ਆਂਦਾ ਹੁੰਦਾ ਸੀ ਤਾਂ ਮੇਰੇ ਡੈਡੀ ਮਤਲਬ ਕਿ ਮੈਨੂੰ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਆਪਾਂ ਗਰਮੀਤ ਲਵੇ ਜਾ ਕੇ ਪੈਸੇ ਕਢਵਾ ਕੇ ਆਣੇ ਨੇ ਤੇ ਮੈਨੂੰ ਬਹੁਤ ਟਾਈਮ ਹੋ ਗਿਆ ਸੀ ਨੋਟਿਸ ਕਰਦੇ ਨੂੰ ਵੀ ਕੋਈ ਤਾਂ ਗੱਲਬਾਤ ਹੈ ਮੇਰੇ ਡੈਡੀ ਚਾਰ ਪੰਜ ਦਿਨਾਂ ਤੋਂ ਮਤਲਬ ਕਿ ਰਾਤ ਨੂੰ ਸੌਂ ਨਹੀਂ ਰਹੇ ਸੀ ਮੈਨੂੰ ਘਰੋਂ ਫੋਨ ਆਈ ਗਿਆ ਵੀ ਤੇਰੇ ਡੈਡੀ ਸੌਂ ਨਹੀਂ ਰਿਹਾ ਰਾਤ ਨੂੰ ਵੀ ਬੇਚਾਨੀ ਜੀ ਹੋ ਰਹੀ ਹੈ ਇੱਕ ਅਸੀਂ ਉਹਰੇ ਪ੍ਰਾਈਵੇਟ ਡਾਕਟਰ ਨੂੰ ਦਿਖਾਇਆ ਉਹਨਾਂ ਨੇ ਮਤਲਬ ਕੀ ਕਿਹਾ ਵੀ ਇਹਨੂੰ ਨੀਂਦ ਨਹੀਂ ਪੂਰੀ ਹੋਣ ਕਾਰਨ ਵੀ ਇਹਨੂੰ ਕੋਈ ਬੇਚਾਨੀ ਹੋ ਰਹੀ ਹੈ ਜਾਂ ਮਨਤੇ ਦੇ ਲੋੜ ਹੈ ਤੇ ਅਸੀਂ ਮੇਰੇ ਡੈਡੀ ਨਾਲ ਖੁੱਲ ਕੇ ਗੱਲ ਕਰੀ ਮਾ ਡੈਡੀ ਜੇ ਕੋਈ ਗੱਲਬਾਤ ਹੈ ਤੁਸੀਂ ਸਾਨੂੰ ਦੱਸੋ ਤਾਂ ਮੇਰੇ ਡੈਡੀ ਨੇ ਸਾਨੂੰ ਇਹੀ ਗੱਲ ਕਹੀ ਵੀ ਮੈਨੂੰ ਗਰਮੀਤ ਦੇ ਪੈਸਿਆਂ ਦਾ ਡਰ ਹੈ ਵੀ ਉਹ ਸਾਡੇ ਵੀ ਸਾਡੇ ਪੈਸੇ ਲੈ ਕੇ ਨਾ ਡੁੱਬ ਜਾਣ ਕਿਉਂਕਿ ਮੇਰੇ ਡੈਡੀ ਦੀ ਹੁਣ ਤੱਕ ਦੀ ਜਿੰਨੀ ਵੀ ਹ 35 ਤੋਂ 36 ਲੱਖ ਰੁਪਈਆ ਸੀ ਮੇਰੇ ਡੈਡੀ ਸਾਨੂੰ ਮਤਲਬ ਕਿ ਜਾਂਦੇ ਸਾਰਾ ਹਸਾਬ ਕਰਕੇ ਗਿਆ ਸਾਡੇ ਨਾਲ ਵੀ ਮੈਨੂੰ ਕਿਸੇ ਵੀ ਕਲੇ ਵਿੱਚ ਕੁਝ ਵੀ ਹੋ ਸਕਦਾ ਵੀ ਤੁਸੀਂ ਉਹ ਨਹੀਂ ਕਰਨਾ ਹੈਗਾ ਵੀ ਇਹ ਤਾਂ ਪੈਸੇ ਕਢਵਾ ਕੇ ਰਹਿਣੇ ਨੇ ਹੁਣ ਅੱਜ ਕਿੱਥੇ ਡੈੱਡ ਬੋਡੀ ਰੱਖੀ ਹੈ ਤੁਸੀਂ ਅਸੀਂ ਗੁਰਮੀਤ ਸਿੰਘ ਦੇ ਘਰੇ ਡੈੱਡ ਬੋਡੀ ਰੱਖੀ ਹੋਈ ਹੈ ਤੇ ਉਹ ਮਤਲਬ ਕਿ ਪਹਿਲਾਂ ਉਰੀ ਸੀ ਸਵੇਹ ਸੋ ਉਹ ਦੇਖ ਕਰਦਿਆਂ ਨੇ ਮਤਲਬ ਕਿ ਉਹਦੀ ਹੈਲਪ ਕਰੀ ਉਹ ਪਿਛਲੇ ਗੇਟ ਭੱਜ ਗਿਆ ਤੇ ਪਿਛਲੇ ਗੇਟ ਕਿਸੇ ਦੇ ਘਰੇ ਲੁਕੇ ਬੈਠਿਆ ਸੀ ਤੇ ਜਦੋਂ ਆਪਣੇ ਐਸ ਐਚਓ ਸਾਹਿਬ ਆਏ ਕਿ ਕਿਸੇ ਬੰਦੇ ਨੇ ਉਹਨੂੰ ਕੱਢ ਕੇ ਬਾਹਰ ਲੈ ਕੇ ਆਏ ਸੀ ਵੀ ਮਤਲਬ ਕਿ ਸਾਨੂੰ ਐ ਆ ਵੀ ਉਹ ਬੰਦਾ ਵੀ ਉਹਦੇ ਘਰ ਦੇ ਵੀ ਉਹਦੇ ਨਾਲ ਰਲੇ ਹੋਏ ਨੇ ਕਿਤੇ ਨਾ ਕਿਤੇ ਪੁਲਿਸ ਨੇ ਗ੍ਰਿਫਟਾਰ ਕਰ ਲਿਆ ਹਾਂਜੀ ਪੁਲਿਸ ਕਹਿੰਦੀ ਵੀ ਅਸੀਂ ਗ੍ਰਿਫਟਾਰ ਕਰ ਲਿਆ ਵੀ ਹੁਣ ਜਿਹੜੀ ਕਾਰਵਾਈ ਹੋਊਗੀ ਵੀ ਅਸੀਂ ਉਹ ਕਰਾਂਗੇ ਬਟ ਸਾਡੀ ਮੰਗ ਇਹੀ ਹੈ ਕਿਉਂਕਿ ਹੁਣ ਦੇਖੋ ਮੇਰੇ ਡੈਡੀ ਤਾਂ ਵਾਪਸ ਆ ਨਹੀਂ ਸਕਦੇ ਪਰ ਮੇਰੇ ਡੈਡੀ ਦੀ ਜਿਹੜੀ ਹੱਡ ਤੋੜ ਦੀ ਮਿਹਨਤ ਦੀ ਕਮਾਈ ਹੈ ਅਸੀਂ ਇੱਕ ਇੱਕ ਰੁਪਿਆ ਲੈਣਾ ਚਾਹੁੰਦੇ ਹਾਂ ਇੱਕ ਇੱਕ ਰੁਪਏ ਦਾ ਹਿਸਾਬ ਲੈਣਾ ਉਹਦੇ ਨਾਲ ਕਿੰਨੇ ਕੁ ਲੋਕਾਂ ਨੇ ਪੈਸੇ ਲਏ ਕਿੰਨੇ ਕੁ ਅੰਤ ਨਹੀਂ ਹੈਗਾ ਇਹ ਲੋਕਾਂ ਦਾ ਤਾਂ ਇਹਨੇ ਬਹੁਤ ਮਤਲਬ ਕਿ ਜਿਵੇਂ ਹੁਣ ਅਸੀਂ ਪਹਿਲ ਕਰੀ ਹੈ ਸਾਡੇ ਨਾਲ ਬਹੁਤ ਲੋਕ ਜੁੜ ਰਹੇ ਨੇ ਮਤਲਬ ਕਿ ਡੇਲੀ ਹੁਣ ਆਣ ਲੱਗ ਰਹੇ ਨੇ ਹਨਾ ਮਿੰਟ-ਮਿੰਟ ਬਾਅਦ ਤੇ ਇਹਦੇ ਹਿਸਾਬ ਨਾਲ ਤਾਂ ਵੀ ਇਹ ਤਿੰਨੇ ਜਾਣੇ ਸੀ ਇੱਕ ਪਟਾਲ ਤੋਂ ਐ ਜਗਸੀਰ ਸਿੰਘ ਆਲਾ ਤੇ ਸੁਖਵਿੰਦਰ ਸਿੰਘ ਇਹਨਾਂ ਤਿੰਨਾਂ ਨੇ ਮਤਲਬ ਐਬੀਸੀਐਲ ਫਾਸਟ ਬਿਜ਼ਨਸ ਸੈਂਟਰ ਲਿਮਟਿਡ ਕੰਪਨੀ ਚਲਾਈ ਹੋਈ ਸੀ ਲਹਿਰੇ ਕਾਗੇ ਵੀ ਕੇ ਨਾਮ ਰਾਜਵਿੰਦਰ ਜੀ ਰਾਜਵਿੰਦਰ ਜੀ ਜਿੱਥੋਂ ਆਇਆ ਮੱਖਾ ਚਲਾ ਜੀ ਮਦਦ ਕੀ ਕਰਕੇ ਆਮ ਕਰਕੇ ਆ ਜੇਤੇ ਹੂੰ ਕਿਹੜੀ ਕੰਪਨੀ ਪੈਸੇ ਲਗੇ ਸੀ ਕਿਤੋਂ ਦੀ ਕੰਪਨੀ ਸਾਰੀ ਜਾਣਕਾਰੀ ਗਾਗਲ ਇਹਰਾ ਦੀ ਕੰਪਨੀ ਸੀ ਇਹਦੇ ਕਿੰਨੇ ਬੈਜ ਸੀ ਕਿੰਨੇ ਕ ਬੈਜ ਦਾ ਆ 7 ਲੱਖ ਬੈਜ ਹਾਂਜੀ ਤੁਹਾਨੂੰ ਅੱਜ ਪਤਾ ਲੱਗਿਆ ਕੋਈ ਡੈੱਟ ਹੋਈ ਹੈ ਹਾਂਜੀ ਹਾਂਜੀ ਉਹ ਪਤਾ ਸੀ ਜੀ ਸਾਨੂੰ ਪਤਾ ਕਰਕੇ ਆਏ ਸੀ ਕਿਵੇਂ ਆਏ ਤੁਸੀਂ ਤੇ ਫੈਸਲਾ ਲੈਣਾ ਹੈ ਹਾਂਜੀ ਫੈਸਲਾ ਲੈਣਾ ਸੀ ਸਾਡਾ ਫੋਨ ਚੱਕਣਾ ਬੰਦ ਕਰਤਾ ਸੀ ਇਹਨਾਂ ਨੇ ਕੋਈ ਪੈਸਾ ਦਿੱਤਾ ਹਜੇ ਤੱਕ 50000 ਰੁਪਏ ਦਿੱਤਾ ਜੀ ਇਸ ਲਈ ਕਰ 30 ਤਰੀਕ ਨੂੰ ਉਹ ਪਲਾਈ ਜੀ ਹਾਂਜੀ ਉਹ ਵੀ ਕਿਸਾਨ ਜੂਨੀਅਰ ਵਾਲੇ ਲਿਆਉਂਦੇ ਸੀ ਜੀ ਉਹਨਾਂ ਚ ਵੀ 3.5 ਲੱਖ ਰੁਪਏ ਮੰਨੇ ਸੀ ਇਹ ਤੇ ਹੁਣ 7.5 ਲੱਖ ਬਣਦਾ ਹੈ ਅਸੀਂ ਉਹ ਵੀ ਅਪਮਨ ਜੁਰ ਕਰ ਲਿਆ ਸੀ ਵੀ ਕੋਈ ਗੱਲ ਨਹੀਂ ਘਾਟਾ ਵਾਧਾ ਕਰਕੇ ਉਹ ਤੋਂ ਵੀ ਭੱਜ ਗਏ ਜੀ ਇਹ ਉਹ ਵੀ ਸਾਨੂੰ ਦੇ ਨਹੀਂ ਰਹੇ ਜੀ ਪੈਸੇ ਹੁਣ ਕੀ ਮੰਗ ਕਰ ਰਹੇ ਅਸੀਂ ਕਹਿੰਦੇ ਵੀ ਜਿੱਤ ਸਕਤ ਇੰਨਾ ਤੇ ਕਾਰਵਾਈ ਕੀਤੀ ਜਾਵੇ ਵੀ ਅੰਨੇ ਦੁਨੀਆ ਦੇ ਪੈਸੇ ਠੱਗੀ ਮਾਰੀ ਆ ਸਾਡੇ ਨਾਲ ਪੈਸੇ ਵਾਪਸ ਕੀਤੇ ਜਾਣ ਜੀ ਮੇਰਾ ਨਾਮ ਰਜੀਤ ਸਿੰਘ ਹੈ ਜੀ ਕੀ ਮੰਗ ਹੈ ਕਿ ਇਹ ਕੰਪਨੀ ਬੈਠ ਰਹੀ ਹੈ ਜੀ ਅੱਜ ਮੈਚ ਵੀ ਹੋਈ ਹੈ ਕੀ ਕਹਿੰਦੇ ਸਾਰੀ ਜਾਣਕਾਰੀ ਦਿਓ ਕਿੰਨਾ ਕੁ ਫੈਸਲਾ ਲੱਗਿਆ ਸੀ ਪੈਸਾ ਮੇਰਾ ਸਾਰੀ 6.5 ਲੱਖ ਰੁਪਿਆ ਹੈ ਇਹਦੇ ਚ ਪਿਆਰ ਸੀਗਾ ਜੀ ਇਹ ਲੇਇੰਗ ਹੈ ਜੀ ਮੇਥੋਂ ਕਰੇ 50 ਦੀ ਫਰੀ ਕਰਤੀ ਕਰੇ 40 ਦੀ ਕਰਤੀ ਵੀ ਤੇ ਉਦੋਂ ਬਾਅਦ ਜਦੋਂ ਤੇ ਪੈਸੇ ਮੰਗੇ ਜੀ ਬਸ ਮੈਂ ਦੇਊਗਾ ਜੀ ਹਜੇ ਆਈ ਨਹੀਂ ਆਪਣੇ ਕੋਲੇ ਸਾਨੂੰ ਕਹਿੰਦਾ ਜੀ ਇਹ ਆਪਣਾ ਜੋ 23 ਦਾ ਲੰਘਿਆ ਜੀ ਕਹਿੰਦਾ ਮੈਨੂੰ 23 23 ਟੋਕੋ ਨਾ 23 ਦਾ ਸਾਲ ਹੈ ਜੋ ਪਿਛਲਾ 24 ਚ ਮੈਂ ਤੁਹਾਨੂੰ ਪੈਸੇ ਦੇ ਦੂੰਗਾ ਪਹਿਲੇ ਮਹੀਨੇ ਹੁਣ 24 ਦਾ ਵੀ ਲਾ ਲਓ ਜੀ ਅਜੇ 7ਵਾਂ ਮਹੀਨਾ ਵੀ ਖਤਮ ਹੋ ਚੁੱਕਾ ਹੈ ਬਾਦ ਦਿਨਾਂ ਮੈਂ ਤੁਹਾਨੂੰ ਕਿ 17 ਹੀ ਦੇਊਗਾ ਮੈਂ ਐਂ ਦੇਊਗਾ ਸਾਨੂੰ ਮੁੜ ਕੇ ਨਹੀਂ ਆਈ ਗਿੱਤੀ ਅਜਿਹਾ ਬੰਦੇ ਡੈਕ ਹੋ ਗਿਆ ਉਹ ਇਸੇ ਕਾਰਨ ਕਰਕੇ ਹੋਇਆ ਕਿਉਂ ਇਸੇ ਕਾਰਨ ਇਹ ਜੇ ਕਾਰਨ ਕਰਕੇ ਹੋਈ ਹੈ ਜੀ ਕਿਉਂਕਿ ਉਹਨਾਂ ਨੂੰ ਜਿਵੇਂ ਵੀ ਕਹਿਦੀ ਹੈ ਵੀ ਇਹਨਾਂ ਨੂੰ ਪੈਸੇ ਪੈਸੇ ਲੈਣੇ ਸੀ ਇਹਨਾਂ ਦਾ 40 ਲੱਖ ਰੁਪਏ ਕਹਿੰਦੇ ਜੀ ਜੀ ਉਹ ਇਸ ਤਰ੍ਹਾਂ ਨਹੀਂ ਮੰਨਤਾ ਅਸੀਂ ਮੰਨ ਕਰਦੇ ਆ ਜੀ ਵੀ ਸਾਨੂੰ ਪੈਸਾ ਦਿੱਤਾ ਜਾ ਸਾਡਾ ਉਹ ਜਿਹੜੇ ਬੈਠੇ ਕਿਥੇ ਉਹ ਸਿਲੇਕਾਰਾਂ ਜਿਹੜੀ ਕੰਪਨੀ ਸੀ ਨਹੀਂ ਉਹਦੇ ਘਰ ਬੈਠਾ ਹੈ ਜੀ ਨੂੰ ਪੈਸੇ ਦਿੱਤੇ ਨਹੀਂ ਅਸੀਂ ਨਾਮਿਤ ਰਣਆਵਰਣ ਜਿਸ ਨੇ ਬਾਲਿਆ ਜੀ ਇਸ ਪਿੰਡ ਦਾ ਮੈਂ ਸਾਬਕਾ ਸਰਪੰਚ ਰਣਜੀਤ ਸਿੰਘ ਅੱਜ ਕਿੱਥੇ ਖੜੇ ਹੋ ਤੇ ਕੀ ਮਾਮਲਾ ਹੋਇਆ ਕਿ ਸਾਰੀ ਜਾਣਕਾਰੀ ਦਿਓ ਅਸੀਂ ਤੇਗਵਾ ਦਾ ਨਗਰ ਦੇ ਲਾਲ ਕਲਾ ਜੀ ਗਰਮੀਤ ਸਿੰਘ ਇੱਕ ਵਿਅਕਤੀ ਦੇ ਨਾਮ ਦੇ ਘਰ ਖੜੇ ਹਾਂ ਇਸ ਨੇ ਇੱਕ ਕੰਪਨੀ ਚਲਾਈ ਹੋਈ ਹੈ ਜੀ ਫਾਸਟ ਵੇ ਵਿਜਨ ਇਸ ਨੇ ਇਸ ਕੰਪਨੀ ਰਾਹੀਂ ਲੋਕਾਂ ਨੂੰ ਬਹੁਤ ਪੈਸੇ ਫਰੋੜ ਡੋਰੇ ਨੇ ਇੱਕ ਰਾਤ ਨਹੀਂ ਘਟਨਾ ਹੈ ਕਿ ਸਾਡਾ ਗਮੰਡੀ ਸੀ ਰਾਜ ਉਸ ਨੇ ਇਸ ਕੰਪਨੀ ਵਿੱਚ ਇਹਨਾਂ ਦੀ ਕੰਪਨੀ ਵਿੱਚ ਤਕਰੀਬਨ 35 ਲੱਖ ਰੁਪਏ ਦੇ ਲਗਭਗ ਲਗਾਏ ਹੋਏ ਸੀਗਾ ਤੇ ਉਹ ਉਸਦੇ ਪੈਸੇ ਹਾਤੋਂ 6 ਸਾਲ ਪਹਿਲਾਂ ਇਹਨਾਂ ਨੇ ਵਾਪਸ ਕਰਨੇ ਸੀ ਕੰਪਨੀ ਨੇ ਪਰ ਉਹ ਪੈਸੇ ਵਾਪਸ ਨਹੀਂ ਕਰੇ ਉਹ ਇਸ ਪੈਸਾ ਦੀ ਕਾਰਨ ਟੈਨਸ਼ਨ ਚ ਉਹਦੀ ਕਲ ਡੈਥ ਹੋ ਗਈ ਹੈ ਇਸ ਕਾਰਨ ਸੀ ਉਸ ਵਿਅਕਤੀ ਡੈੱਡ ਬੋਡੀ ਨੂੰ ਇਹਦੇ ਕਰ ਲਿਆ ਕਿ ਰੱਖਿਆ ਹੋਇਆ ਹੈ ਇਹ ਡੈੱਡ ਬੋਡੀ ਨੂੰ ਵੀ ਉਦੋਂ ਤੱਕ ਰੱਖਿਆ ਜਾਏਗਾ ਇਹਦੇ ਕਰ ਜਦੋਂ ਤੱਕ ਇਹ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦਾ ਦੂਜੀ ਗੱਲ ਸਾਡਾ ਕਿੰਨੇ ਕ ਲੋਕਾਂ ਦੇ ਜਿਹੜੇ ਪੈਸੇ ਕਿੰਨੇ ਕ ਰੁਪਏ ਦੇ ਇਹਨਾਂ ਕੋਲ 1 ਕਰੋੜ ਰੁਪਇਆ ਤਾਂ ਮੇਰੇ ਪਿੰਡ ਲੇਲ ਕਲਾਂ ਦਾ ਇਹ ਬਾਕੀ ਬਾਹਰਲੇ ਪਿੰਡਾਂ ਵਾਲੇ ਤਾਂ ਕਾਫੀ ਨਹੀਂ ਕਿ ਇਸ ਤਰ੍ਹਾਂ ਨਹੀਂ ਮੰਗਿਆ ਸਾਡੀ ਮੰਗ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹ ਜਿਹੇ ਵਿਅਕਤੀ ਦਾ ਸਾਥ ਪ੍ਰਸ਼ਾਸਨ ਨਾ ਦੇਵੇ ਔਲੇ-ਪਾਲੇ ਲੋਕਾਂ ਨੂੰ ਜਿਹਨਾਂ ਠੱਗਿਆ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ ਪ੍ਰਸ਼ਾਸਨ ਇਹ ਨਾ ਸੋਚੇ ਕਿ ਅਸੀਂ ਇਹਨਾਂ ਪਰਚਾ-ਪਰਚਾ ਦੇ ਕੇ ਛੱਡ ਦੋ ਅਸੀਂ ਪਰਚੇ ਨਾਲ ਕੋਈ ਸਹਿਮਤ ਨਹੀਂ ਅਸੀਂ ਇਸ ਦੀ ਕੋਠੀ ਨੂੰ ਦੇ ਵਿੱਚ ਅਸੀਂ ਸਾਰਾ ਪਰਿਵਾਰ ਇਹਨਾਂ ਦਾ ਰਾਜ ਸਿੰਘ ਦਾ ਪਰਿਵਾਰ ਇੱਥੇ ਸਾਡੇ ਨਾਲ ਹੈ ਅਸੀਂ ਪਿੰਡ ਵਾਲਿਆਂ ਨੇ ਕਮੇਟੀ ਬਣਾਈ ਹੈ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਇਹ ਕੋਠੀ ਦੇ ਵਿੱਚ ਇਸ ਪਰਿਵਾਰ ਨੂੰ ਬਿਠਾਇਆ ਜਾਵੇਗਾ ਜੇਕਰ ਸਾਡਾ 35 ਲੱਖ ਰੁਪਏ ਦਾ ਕਿਸੇ ਲੋਟ ਸਾਡੇ ਨਾਲ ਬੈ ਕੇ ਸਮਝੌਤਾ ਕਰਦਾ ਤਾਂ ਹੀ ਹਥੋਂ ਅਸੀਂ ਉੱਠ ਕੇ ਜਾਵਾਂਗੇ ਬਈ ਕੀ ਨਾਮ ਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਗਰਾਤ ਸਿੰਘ ਜੀ ਬਾਗੜੀ ਪਿੰਡ ਪਟਾਲਖੁਰ ਤੋਂ ਸਰਕਲ ਪ੍ਰਧਾਨ ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਜੋ ਕਿ ਪਿੰਡ ਮੈਂ ਲੇਲ ਕਲਾ ਵਿਖੇ ਇੱਕ ਵੱਡੀ ਜਿਹੜੀ ਮਦਦ ਭਾਗੀ ਜਿਹੜੀ ਘਟਨਾ ਇੱਕ ਬਹੁਤ ਹੀ ਜਿਹੜੀ ਮਦਦ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਹੈ ਉਸ ਦੇ ਜਾਣਕਾਰੀ ਰਿਕਾਰਡਿੰਗ ਮੈਨੂੰ ਲੇਲਾਂ ਦੇ ਜਿਹੜੇ ਮਿੱਤਰ ਪਿਆਰਿਆਂ ਨੇ ਸਾਡੇ ਸੂਝਵਾਨ ਮਿੱਤਰ ਪਿਆਰਿਆਂ ਨੇ ਸਾਨੂੰ ਸੱਦਾ ਹੈ ਸੋ ਜਿੰਨੀ ਕਿ ਜਾਣਕਾਰੀ ਸਾਨੂੰ ਮਿਲੀ ਹੈ ਕਿ ਜਿਹੜਾ ਗੁਰਮੀਤ ਸਿੰਘ ਗੁਰਮੀਤ ਸਿੰਘ ਜਿਹੜਾ ਲੇਲਾ ਤੋਂ ਉਹ ਇੱਕ ਨਾ ਫਾਸਟਵੇ ਲਿਮਟਿਡ ਕੰਪਨੀ ਜਿਹੜੀ ਉਹ ਲਹਿਰਾ ਇੱਕ ਪੰਜਾਬੀ ਬਾਗ ਦੇ ਵਿੱਚ ਚਲਾ ਰਿਹਾ ਸੀ ਕਾਫੀ ਸਮਾਂ 7-8 ਸਾਲ ਤਕਰੀਬਨ ਪੁਰਾਣਾ ਸਮੇਂ ਤੋਂ ਤੇ ਉਸ ਤੋਂ ਬਾਅਦ ਚ ਉਹਨਾਂ ਨੇ ਇਹ ਲਗ ਲਗ ਪਿੰਡਾਂ ਦੇ ਵਿੱਚ ਲੋਕਲ ਸਾਡੇ ਪੂਰੇ ਪਿੰਡ ਦੇ ਵਿੱਚ ਲਗਭਗ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਇੱਕ ਵੱਡੇ ਲੈਵਲ ਤੇ ਇੱਕ ਠੱਗ ਵਜੋਂ ਜਿਹੜਾ ਜਾਣਿਆ ਜਾਂਦਾ ਹੈ ਲੱਖਾਂ ਅਰਬੀਆਂ ਕਰੋੜਾਂ ਅਰਬੀਆਂ ਦੀ ਉਹਨੇ ਠੱਗੀਆਂ ਮਾਰੀਆਂ ਜਿਹਦੇ ਵਿੱਚ ਲੇਲ ਕਲਾਮ ਦੇ ਜਿਹੜੇ ਸਾਡੇ ਭਰਾ ਅੱਜ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਰਾਜ ਜਿਹੜਾ ਰਾਜ ਮਤਲਬ ਜਿਹੜੇ ਰਾਜ ਸਿੰਘ ਇੱਕ ਬਾਰਡਰ ਬਾਕਸ ਸਪਲਾਈ ਮਹਿਕਮੇ 'ਚ ਵੀ ਕੰਮ ਕਰਦੇ ਸੀ ਜਿਨ੍ਹਾਂ ਦਾ ਤਕਰੀਬਨ 35 ਤੋਂ 40 ਲੱਖ ਰੁਪਏ ਲੱਗਿਆ ਸੀ ਅੱਜ ਉਸ ਦੇ ਘਰ ਦੇ ਹਾਲਾਤਾਂ ਨੂੰ ਦੇਖਿਆ ਜਾਵੇ ਬਹੁਤ ਹੀ ਗਰੀਬ ਬੰਦਾ ਆਪਦੀ ਨੌ ਗ੍ਰੀ ਦੀ ਪੂੰਜੀ ਇਕੱਠੀ ਕਰੀ ਸਾਰੀ ਸਾਰੀ ਇਸ ਠੱਗ ਬੰਦੇ ਨੂੰ ਇਹਨਾਂ ਨੇ ਇੱਕ ਝਾਸੇ ਦੇ ਦੇ ਕੇ ਲਾਰੇ ਲੱਪੇ ਲਾ ਕੇ ਉਹਨੂੰ ਫਸਾ ਕੇ ਜਾਲ ਦੇ ਵਿੱਚ ਲੱਖਾਂ ਰੁਪਏ ਦੀ ਠੱਗੀ ਮਾਰੀ ਜਿਹੜੀ ਕਿ ਉਹਨਾਂ ਦੀ ਕੱਲ ਮੌਤ ਹਸਪਤਾਲ ਦੇ ਵਿੱਚ ਹੋਈ ਹੈ ਕਿਸੇ ਟੈਂਸ਼ਨ ਟੈਂਸ਼ਨ ਦੇ ਕਾਰ ਡਿਫਰੈਸ਼ਨ ਦੇ ਕਾਰਨ ਇਸ ਦੀ ਡੈੱਡ ਬੋਡੀ ਕਿੱਥੇ ਰੱਖੀ ਹੈ ਤੇ ਕੀ ਕਹਿਣਾ ਚਾਹੋਗੇ ਕਿਹਦੇ ਘਰੇ ਪਈ ਹੈ ਜਿਹੜੀ ਡੈੱਡ ਬੋਡੀ ਹੈ ਜੀ ਉਹ ਗੁਰਮੀਤ ਸਿੰਘ ਦੇ ਘਰ ਹੈ ਸੋ ਜੋ ਇਸ ਨਗਰ ਦੀ ਮਤਲਬ ਕੀ ਪੂਰੀ رائے ਦੇ ਨਾਲ ਸਾਡੇ ਪਿੰਡ ਭਟਾਕੁਰ ਦੇ ਦੋ ਤਿੰਨ ਮੈਂਬਰ ਜਿਨ੍ਹਾਂ ਦੇ ਨਾਲ 10 ਤੋਂ 15 ਲੱਖ ਰੁਪਏ ਦੀ ਠੱਗੀ ਮਾਰੀ ਹੈ ਮੈਂ ਉਸ ਦੇ ਰਿਕਾਰਡਿੰਗ ਆਇਆ ਸੋ ਹੁਣ ਜਿਹੜਾ ਅਸੀਂ ਉਸ ਦੇ ਘਾਰੇ ਦੀ ਡੈੱਡ ਬੋਡੀ ਹੈ ਉਹ ਪਈ ਹੈ ਸੋ ਜਿਹੜਾ ਪਿੰਡ ਦੇ ਨਗਰ ਵੱਲੋਂ ਫੈਸਲਾ ਲਿਆ ਗਿਆ ਹੈ ਉਹ ਇਹ ਹੈ ਕਿ ਗੁਰਮੀਤ ਸਿੰਘ ਦੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਤੇ ਜਿਹੜੇ ਸਾਡੇ ਪੈਸੇ ਬਣਦੇ ਨੇ ਉਹ ਸਾਡੇ ਗੁਰਮੀਤ ਸਿੰਘ ਤੋਂ ਦੁਵਾਏ ਜਾਣ ਅਦਰ ਇਹ ਹਜੇ ਕੋਈ ਫੈਸਲਾ ਪੁਲਿਸ ਪ੍ਰਸ਼ਾਸਨ ਸ਼ਕਤੀ ਨਾਲ ਨਹੀਂ ਲਾਗੂ ਕਰਵਾਉਂਦਾ ਤਾਂ ਨਗਰ ਦਾ ਜੂਨੀਅਨ ਦਾ ਇਹ ਫੈਸਲਾ ਅੱਗੇ ਜਿਹੜਾ ਦਾ ਮਕਾਨ ਹੈ ਜਾਇਦਾਦੀ ਪ੍ਰਾਪਰਟੀ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੇ ਕਬਜ਼ੇ ਕੀਤਾ ਜਾਵੇ ਸੋ ਪ੍ਰਸ਼ਾਸਨ ਦੇ ਅਸੀਂ ਨਗਰ ਨੇ ਸਾਰੇ ਨੇ ਮੰਗ ਕੀਤੀ ਹੈ ਸੋ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਤੇ ਇਸ ਮਸਲੇ ਤੇ ਸਹਿਰਦ ਨਾਲ ਜਿਹੜਾ ਉਹ ਆਪਦਾ ਫੈਸਲਾ ਲੈ ਕੇ ਆਉਣ ਕਾਨੂੰਨੀ ਕਾਰਵਾਈ ਕਰਨ ਜਿਹੜਾ ਕੀ ਇਹ ਡੈੱਡ ਬੋਡੀ ਜਿਹੜੇ ਰਾਜਕਮਾਰ ਦੀ ਹੈ ਉਹਨਾਂ ਨੂੰ ਜਿਹੜਾ ਬਣਦਾ ਜਿਹੜਾ ਇਨਸਾਬ ਦਿੱਤਾ ਜਾਵੇ ਜਿਹੜਾ ਕਲੇਰ ਕਲਾ ਨੇ ਵੀ ਜਿਹੜਾ ਹਾਸਾ ਹੋਇਆ ਹੈ ਕਿ ਹੋਇਆ ਕੀ ਮਾਮਲਾ ਪੂਰੀ ਜਾਣਕਾਰੀ ਇਹ ਸਾਨੂੰ ਤਲਾਹ ਮਿਲੀ ਸੀ ਜੀ ਇੱਕ ਰਾਜ ਸਿੰਘ ਸਾਨੂੰ ਮੱਗਰ ਸਿੰਘ ਵੀ ਯੂਨਾਈਟਡ ਹੋਈ ਹੈ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਵੀ ਇੱਥੇ ਇੱਕ ਗੁਰਮੀਤ ਸਿੰਘ ਹੈ ਵੀ ਜਿਹੜਾ ਉਹਨੇ ਇਟ ਫੰਡ ਕੰਪਨੀ ਖੋਲੀ ਹੋਈ ਹੈ ਇਹਨਾਂ ਦਾ 30-35 ਲੱਖ ਰੁਪਇਆ ਉਹਨਾਂ ਨੇ ਇਨਵੈਸਟ ਕਰਵਾਇਆ ਸੀਗਾ ਵੀ ਉਸੇ ਟੈਨਸ਼ਨ ਚ ਜਾ ਕੇ ਉਹ ਬੰਦੇ ਦੀ ਡੈਥ ਹੋ ਗਈ ਹੈ ਤੇ ਪੈਸੇ ਮੰਗਦੇ ਰਹੇ ਉਹਨੇ ਦਿੱਤੇ ਨਹੀਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ ਆਂ ਤੇ লাশ ਉਹ ਜਿਹੜਾ ਫਾਈਨੈਂਸਰ ਸੀ ਜਾਂ ਜਿਹੜਾ ਫਟ ਡਿਫੰਡ ਕੰਪਨੀ ਆ ਕਹਿ ਸਕਦੇ ਆ ਗਰਮੀਤ ਸਿੰਘ ਉਹਦੇ ਘਰ ਤੇ ਲਿਆ ਕੇ ਰੱਖ ਰੱਖੀ ਹੈ ਤੇ ਜਿਹੜਾ ਪੀੜਤ ਪਰਿਵਾਰ ਹੈ ਜੋ ਬਿਆਨ ਲਿਖਾਊਗਾ ਉਹਦੇ ਮਤਲਬ ਅਸੀਂ ਕਾਰਵਾਈ ਕਰਾਂਗੇ